ਸਤਿ ਸ਼੍ਰੀ ਅਕਾਲ ਪਿਆਰੇ ਪੰਜਾਬ ਵਾਸੀਓ। ਆਮ ਆਦਮੀ ਪਾਰਟੀ ਦੀ, ਪੰਜਾਬ ਦੀ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਵਾਰੀ ਫੇਰ ਦੱਸਤਾ ਕਿ ਜਿਹਦੇ ਖਿਲਾਫ ਵੀ ਭ੍ਰਸ਼ਟਾਚਾਰ ਦੇ ਸਬੂਤ ਆ ਗਏ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਲਈ। ਇਹ ਪਹਿਲੀ ਸਰਕਾਰ ਹੈ ਜਿਹਨੇ ਤੁਹਾਨੂੰ WhatsApp number ਵੀ ਦਿੱਤੇ, ਪੋਰਟਲ ਵੀ ਲਾਂਚ ਕੀਤੇ ਕਿ ਭੇਜੋ ਸਬੂਤ, ਚਾਹੇ ਕੋਈ ਹੋਵੇ। ਉਹਨਾਂ ਨੇ ਆਪਣੇ ਵੀ ਨਹੀਂ ਬਖਸ਼ੇ, ਬੇਗਾਨੇ ਵੀ ਨਹੀਂ ਬਖਸ਼ੇ। ਕੱਲ੍ਹ ਰਮਨ ਅਰੋੜਾ ਜੀ ਦੀ ਗ੍ਰਿਫਤਾਰੀ ਸਭ ਤੋਂ ਪੁਖਤਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਕਰਪਸ਼ਨ ਦੇ ਡੈਡਲੀ ਅਗੇਂਸਟ ਹੈ, ਬਿਲਕੁਲ ਖਿਲਾਫ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਸਜਦਾ ਕਰਦਾ, ਪਿਛਲੀਆਂ ਸਰਕਾਰਾਂ ਸਮੇਂ ਭ੍ਰਸ਼ਟਾਚਾਰ ਇੱਕ ਰੂਟੀਨ ਬਣ ਗਈ ਸੀ। ਪਹਿਲਾਂ ਮੈਂ ਅਕਾਲੀ ਦਲ ਦੀ ਉਹ ਗੱਲ ਕਰ ਲੈਂਦਾ, ਸੁੱਚਾ ਸਿੰਘ, ਜਨਮੇਜਾ ਸਿੰਘ ਸੇਖੋਂ, ਢਿੱਲੋਂ, ਸ਼ਰਨਜੀਤ ਢਿੱਲੋਂ, ਤੋਤਾ ਸਿੰਘ ਜੀ, ਚਲੋ ਹੁਣ ਉਸ ਦੁਨੀਆ 'ਚ ਨਹੀਂ ਰਹੇ, ਬੀਜੇਪੀ ਦੇ ਮਨੋਰੰਜਨ ਕਾਲੀਆ, ਰਾਜ ਖੁਰਾਨਾ। ਮਨੋਰੰਜਨ ਕਾਲੀਆ ਜੀ ਨੇ ਇੱਕ ਚਿੱਠੀ ਲਿਖੀ ਸੀ ਸ਼ਾਂਤਾ ਕੁਮਾਰ ਜੀ ਦੇ ਖਿਲਾਫ ਘਪਲਿਆਂ ਦੀ। ਇਹ ਸਾਧੂ ਸਿੰਘ ਧਰਮਸੋਤ ਹਾਲੇ ਤਾਜ਼ਾ ਤਾਜ਼ਾ, ਸੁੰਦਰ ਸ਼ਾਮ ਅਰੋੜਾ, ਕਿੱਕੀ ਢਿੱਲੋਂ, ਇਹ ਲੋਕ ਕਰਪਸ਼ਨ ਵੀ ਕਰਦੇ ਸੀ। ਕੈਪਟਨ ਅਮਰਿੰਦਰ ਸਿੰਘ ਬੱਤੀ ਫਾਈਲਾਂ ਕੱਛ 'ਚ ਪਾ ਕੇ ਘੁੰਮੀ ਜਾਂਦਾ ਹੁੰਦਾ ਸੀ, ਐਕਸ਼ਨ ਕੋਈ ਨਹੀਂ ਸੀ ਲੈਂਦਾ, ਸਿਰਫ ਡਰਾ ਕੇ ਰੱਖਦਾ ਸੀ ਵੀ ਮੇਰੀ ਸਪੋਰਟ ਕਰਦੇ ਰਹੋ ਚੀਫ ਮਿਨਿਸਟਰੀ ਦੀ, ਪਰ ਐਕਸ਼ਨ ਲੈਣ ਦੀ ਨਾ ਹਿੰਮਤ ਸੀ, ਨਾ ਮਨਸ਼ਾ ਸੀ, ਨਾ ਮੰਤਵ ਸੀ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਦੇ ਹੱਥ ਵੀ ਰੰਗੇ ਹੋ ਸਕਦੇ ਆ। ਕਾਰਵਾਈ ਨਹੀਂ ਸੀ ਕਰਦੇ ਭ੍ਰਸ਼ਟਾਚਾਰੀਆਂ ਦੇ ਖਿਲਾਫ। ਉਲਟਾ ਮੈਂ ਬੜਾ ਸ਼ਰਮਸ਼ਾਰ ਹੁੰਨਾ ਜਦੋਂ ਇਹਨਾਂ ਦੇ ਬੁਲਾਰੇ ਉਹਨਾਂ ਦੀ ਪੁਸ਼ਤਪਨਾਹੀ ਕਰਦੇ ਆ, ਉਲਟਾ ਕਹਿਣਗੇ ਨਹੀਂ ਜੀ, ਉਹ ਤਾਂ ਬੇਗੁਨਾਹ ਫਸਾਤੇ ਜੀ। ਲੋਕਾਂ ਨੂੰ ਪਤਾ ਹੈ, ਸੱਚਾਈਆਂ ਸਾਹਮਣੇ ਆ ਰਹੀਆਂ, ਸਬੂਤ ਸਾਹਮਣੇ ਆ ਰਹੇ ਆ ਉਹਨਾਂ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਲੀਡਰਾਂ ਦੇ ਖਿਲਾਫ, ਕਹਿਣਗੇ ਨਹੀਂ ਜੀ। ਮਤਲਬ ਇੱਥੋਂ ਤੱਕ ਇਹਨਾਂ ਨੇ ਰੂਟੀਨ ਬਣਾ ਲਈ ਸੀ ਆਪਣੀ ਕਰਪਸ਼ਨ। ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਸਪਸ਼ਟ ਕਿਹਾ ਸੀ ਮਾਨ ਸਾਹਿਬ ਨੇ ਕਿ ਜ਼ੀਰੋ ਟੋਲਰੈਂਸ ਹੈ ਸਾਡੀ ਕਰਪਸ਼ਨ ਦੇ ਖਿਲਾਫ, ਤੇ ਉਹਨੂੰ ਸਾਬਤ ਵੀ ਕੀਤਾ, ਬਾਰ-ਬਾਰ ਸਾਬਤ ਕੀਤਾ, ਚਾਹੇ ਕੋਈ ਮਿਨਿਸਟਰ ਹੋਵੇ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਇਸ ਵਾਰੀ ਫੇਰ ਐਮਐਲਏ ਹੋਵੇ, ਚਾਹੇ ਕੋਈ ਉਹ ਅਫਸਰ ਹੋਣ ਜਿਨ੍ਹਾਂ ਨੂੰ ਪਿਛਲੀਆਂ ਸਰਕਾਰਾਂ ਦੇ ਪੁਸ਼ਤ ਪਨਾਹੀਆਂ ਦਿੰਦੀਆਂ ਰਹੀਆਂ। ਤੇ ਜਦੋਂ ਸਾਡੀ ਸਰਕਾਰ ਨੇ ਐਕਸ਼ਨ ਲਿਆ ਤੇ ਸੋਨੇ ਦੀਆਂ ਇੱਟਾਂ ਵੀ ਨਿਕਲੀਆਂ, ਅਮਰੂਦਾਂ ਦੇ ਸਕੈਮ ਵੀ ਨਿਕਲੇ ਆ, ਟਰਾਂਸਪੋਰਟ ਦੇ ਸਕੈਮ ਵੀ ਨਿਕਲੇ ਆ। ਕਿਹੜੇ ਕਿਹੜੇ ਸਕੈਮ ਦੀ ਗੱਲ ਦੱਸਾਂ ਮੈਂ? ਆਪਣੇ ਵੀ ਨਹੀਂ ਬਖਸ਼ੇ। ਔਰ ਚਾਹੀਦਾ ਵੀ ਇਹੀ ਹੈ, ਬਿਲਕੁਲ ਸਹੀ ਰਸਤੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਰਹੀ ਹੈ। ਕਿਉਂ ਬਖਸ਼ਿਆ ਜਾਵੇ? ਕਿਉਂਕਿ ਲੋਕਾਂ ਨੂੰ ਸਲਾਮ ਹੈ ਜਿਨ੍ਹਾਂ ਨੇ ਬਿਨਾਂ ਪੈਸੇ, ਬਿਨਾਂ ਕਿਸੇ ਲਾਲਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਇਸੇ ਮਕਸਦ ਨਾਲ ਬਣਾਈ ਸੀ ਕਿ ਕਰਪਸ਼ਨ ਅਤੇ ਨਸ਼ੇ ਇਹ ਪੰਜਾਬ ਤੋਂ ਹਟਾਣੇ ਹੈ, ਦੂਰ ਕਰਨੇ ਹੈ।
ਖਤਮ ਕਰਨੇ ਆ। ਔਰ ਇਸੇ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ, ਜਿੱਥੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ, ਵੱਡੀਆਂ ਤੋਂ ਵੱਡੀਆਂ ਰਿਕਵਰੀਆਂ ਹੋ ਰਹੀਆਂ, ਵੱਡੀਆਂ ਵੱਡੀਆਂ ਮੱਛੀਆਂ ਪਕੜੀਆਂ ਜਾ ਰਹੀਆਂ, ਉੱਥੇ ਕਰਪਸ਼ਨ ਦੇ ਅਗੇਂਸਟ ਚਾਹੇ ਉਹ ਤੁਸੀਂ ਦੇਖਿਆ ਹੋਣਾ ਤਹਿਸੀਲਦਾਰ ਹੜਤਾਲ ਤੇ ਚਲੇ ਗਏ ਸੀ, ਉਸ ਟਾਈਮ ਵੀ ਵਿਰੋਧੀ ਪਾਰਟੀਆਂ, ਮੈਂ ਬੜਾ ਹੈਰਾਨ ਹੋ ਰਿਹਾ ਸੀ, ਲੱਗੀਆਂ ਹੋਈਆਂ ਸੀ ਜੀ ਹੋ ਹੱਲਾ ਮਚਾਉਣ ਤੇ। ਕਿਉਂ ਕਰ ਰਹੇ ਹੈ ਜੀ ਕਾਰਵਾਈ? ਲੋਕਾਂ ਤੋਂ ਰਜਿਸਟਰੀਆਂ ਦੇ ਪੈਸੇ ਲਏ ਜਾ ਰਹੇ ਸੀ, ਲੋਕਾਂ ਤੋਂ ਇੰਤਕਾਲਾਂ ਦੇ ਵਿੱਚ ਦੇਰੀ ਕੀਤੀ ਜਾ ਰਹੀ ਸੀ, ਤੇ ਜਦੋਂ ਐਕਸ਼ਨ ਲੈਂਦੇ ਸੀ ਤੇ ਉਹਨਾਂ ਨੇ ਤਾਂ ਚੀਕਾਂ ਮਾਰਨੀਆਂ ਹੀ ਮਾਰਨੀਆਂ ਜਿਨ੍ਹਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਸੀ। ਵਿਰੋਧੀ ਪਾਰਟੀਆਂ ਜ਼ਿਆਦਾ ਰੌਲਾ ਪਾ ਰਹੀਆਂ ਸੀ। ਤੇ ਕੱਲ੍ਹ ਵੀ ਵਿਰੋਧੀ ਪਾਰਟੀਆਂ ਗੁੰਮਰਾਹ ਕਰਨ ਤੇ ਲੱਗੀਆਂ ਹੋਈਆਂ, ਬਜਾਏ ਇਸ ਦੇ ਕਿ ਸ਼ਲਾਘਾ ਕੀਤੀ ਜਾਵੇ ਕਿ ਆਪਣੇ ਐਮਐਲਏ ਵੀ ਨਹੀਂ ਬਖਸ਼ੇ ਜਾ ਰਹੇ। ਆਪਣਾ ਮਿਨਿਸਟਰ ਵੀ ਅਰੈਸਟ ਹੋਇਆ ਸੀ, ਛੱਡਿਆ ਨਹੀਂ ਸੀ। ਕਿਸੇ ਡਿਪਾਰਟਮੈਂਟ ਨੂੰ ਤਾਈਦ ਨਹੀਂ ਹੈ ਕਿ ਉਹ ਕੋਈ ਢਿੱਲ ਬਖਸ਼ੇ। ਸਭ ਨੂੰ ਇਹ ਕਿਹਾ ਹੋਇਆ, ਢਿੱਲ ਨਹੀਂ ਵਰਤਣੀ, ਐਕਸ਼ਨ ਲੈਣਾ ਜਿਹਦੇ ਖਿਲਾਫ ਵੀ ਸਬੂਤ ਆ ਗਿਆ। ਔਰ ਅਗਰ ਅਫਸਰ ਕੋਈ ਢਿੱਲ ਵਰਤਦਾ ਤੇ ਉਹਦੇ ਖਿਲਾਫ ਵੀ ਐਕਸ਼ਨ ਹੁੰਦਾ। ਤੁਸੀਂ ਦੇਖ ਚੁੱਕੇ ਹੋ ਵਿਜੀਲੈਂਸ ਦੇ ਅਫਸਰਾਂ ਤੱਕ ਦੇ ਐਕਸ਼ਨ ਹੋ ਗਏ। ਵਿਜੀਲੈਂਸ ਨੇ ਦੋ ਸੌ ਚੁਹੱਤਰ ਦੇ ਕਰੀਬ ਰੈੱਡ ਹੈਂਡਡ ਫੜੇ ਆ ਰਿਸ਼ਵਤ ਲੈਂਦੇ। ਕੱਲ੍ਹ ਵੀ ਇੱਕ ਹੋਰ ਵੀ ਫੜਿਆ ਗਿਆ ਬੀਡੀਪੀਓ ਆਫਿਸ ਚੋਂ। ਸੋ ਜਿੱਥੇ ਕਰਪਸ਼ਨ ਦੇ ਖਿਲਾਫ ਸਰਕਾਰ ਲੜ ਰਹੀ ਹੈ, ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਸਾਡੇ ਪੰਜਾਬ ਦੇ ਲੋਕ ਬਹੁਤ ਜਾਗਰੂਕ ਹੈ, ਕੋਈ ਹੋਵੇ ਐਮਐਲਏ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਕਾਂਗਰਸ ਦਾ ਹੋਵੇ, ਬੀਜੇਪੀ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਕੋਈ ਮਿਨਿਸਟਰ ਹੋਵੇ, ਕੋਈ ਅਫਸਰ ਹੋਵੇ, ਤੁਹਾਡੇ ਕੋਲ ਕੋਈ ਸਬੂਤ ਹੈ, ਨਾਲ ਦੀ ਨਾਲ ਕੰਪਲੇਂਟ ਲਾਂਚ ਕਰੋ। ਇਹ ਗੱਲ ਸਰਕਾਰ ਦੇ ਨਾਲ ਨਾਲ ਸਾਡੀ ਪੰਜਾਬੀਅਤ ਦੀ ਵੀ ਹੈ, ਪੰਜਾਬ ਨੂੰ ਬਚਾਉਣ ਦੀ ਵੀ ਹੈ, ਕਿਉਂਕਿ ਸਰਕਾਰ ਤਾਂ ਖੜ੍ਹੀ ਹੈ ਇਸ ਗੱਲ ਤੇ, ਨਾਲ ਖੜ੍ਹੀ ਹੈ ਲੋਕਾਂ ਦੇ ਕਿ ਲਿਆਓ ਸਬੂਤ, ਐਕਸ਼ਨ ਲਵਾਂਗੇ। ਔਰ ਲਏ ਵੀ ਹੈ। ਤਿੰਨ ਸੌ ਦੇ ਕਰੀਬ ਐਸੀਆਂ ਸ਼ਿਕਾਇਤਾਂ ਆਈਆਂ ਜਿਨ੍ਹਾਂ ਦੇ ਨਾਲ ਸਬੂਤ ਸੀ ਔਰ ਸਾਰਿਆਂ ਤੇ ਐਕਸ਼ਨ ਹੋਇਆ। ਸੋ ਜਿਹੜੀਆਂ ਇਹ ਪਾਰਟੀਆਂ ਕਰਪਸ਼ਨ ਨੂੰ ਉਤਸ਼ਾਹਿਤ ਕਰਦੀਆਂ ਰਹੀਆਂ, ਉਤਸ਼ਾਹਿਤ ਦੇ ਨਾਲ ਨਾਲ ਪੁਸ਼ਤ ਪਨਾਹੀ ਕਰਦੀਆਂ ਰਹੀਆਂ, ਇਹ ਅੱਜ ਵੀ ਗੁੰਮਰਾਹ ਕਰਨ ਤੇ ਲੱਗੀਆਂ ਹੋਈਆਂ। ਬੀਜੇਪੀ ਦਾ ਤਾਂ ਕਹਿਣਾ ਹੀ ਕੀ ਆ, ਉਹਨਾਂ ਨੇ ਤਾਂ ਵਾਸ਼ਿੰਗ ਮਸ਼ੀਨ ਲਗਾਈ ਹੋਈ ਹੈ, ਕੋਈ ਵੀ ਆਂਦਾ ਉਹਨੂੰ ਵਾਸ਼ਿੰਗ ਪਾਊਡਰ ਬੀਜੇਪੀ 'ਚ ਧੋਂਦੇ ਆ, ਕਹਿੰਦੇ ਜੀ ਇਹ ਤਾਂ ਸਹੀ ਹੋ ਗਿਆ। ਉਹਨਾਂ ਨੇ ਤਾਂ ਗੰਗਾ ਜਲ ਛਿੜਕਣਾ ਹੁੰਦਾ, ਪਵਿੱਤਰਮ ਪਵਿੱਤਰਮ ਕਰਨਾ ਹੁੰਦਾ, ਕਹਿੰਦੇ ਜੀ ਇਹ ਤਾਂ ਸਹੀ ਹੋ ਗਿਆ। ਉਹ ਚਾਹੇ ਦੋ ਦਿਨ ਪਹਿਲਾਂ ਖੁਦ ਦੇਸ਼ ਦੇ ਮਾਨਯ ਪ੍ਰਧਾਨ ਮੰਤਰੀ ਜੀ ਕਹਿ ਰਹੇ ਹੁਣ ਸੱਤਰ ਹਜ਼ਾਰ ਕਰੋੜ ਦਾ ਘੁਟਾਲਾ, ਚੱਕੀ ਪੀਸਿੰਗ ਅਜੀਤ ਪਵਾਰ, ਤੇ ਦੋ ਦਿਨਾਂ ਬਾਅਦ ਉਹੀ ਅਜੀਤ ਪਵਾਰ ਮੋਦੀ ਜੀ ਦੇ ਨਾਲ ਖੜਿਆ ਹੁੰਦਾ, ਮੰਚ ਤੇ ਜੱਫੀਆਂ ਪੈ ਰਹੀਆਂ ਹੁੰਦੀਆਂ। ਉਹੀ ਛਗਨ ਭੁਜਬਲ ਹੁੰਦਾ ਜਿਹਦੀ ਫਾਈਲ ਗੁੰਮ ਕਰ ਦਿੱਤੀ ਜਾਂਦੀ ਹੈ, ਉਹੀ ਯਦੁਰੱਪਾ ਹੁੰਦਾ। ਕਿੰਨੀ ਕੁ ਲਿਸਟ ਗਿਣਾਵਾਂ। ਫਿਰ ਇਹਨਾਂ ਨੇ ਸਾਡੀ ਪਾਰਟੀ ਦੇ ਨੇਤਾਵਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਤਾਂ ਬੜਾ ਕਰਪਸ਼ਨ ਦੇ ਖਿਲਾਫ ਡਟਦੇ ਆ, ਚਾਹੇ ਉਹ ਕੇਜਰੀਵਾਲ ਜੀ, ਸਿਸੋਦੀਆ ਜੀ, ਇੱਕ ਲਿਕਵਰ ਸਕੈਮ ਫੇਕ ਬਣਾਇਆ ਤੇ ਉਹਦੇ ਉੱਤੇ ਪਿੰਜਰੇ ਦਾ ਤੋਤਾ ਸੀਬੀਆਈ ਵੀ ਯੂਜ਼ ਕੀਤਾ, ਈਡੀ ਵੀ ਯੂਜ਼ ਕੀਤਾ, ਲੱਭਿਆ ਕੱਖ ਨਹੀਂ, ਇੱਕ ਰੁਪਏ ਦੀ ਰਿਕਵਰੀ ਨਹੀਂ ਹੋਈ। ਇਹਨਾਂ ਦੇ ਲੀਡਰ ਤਾਂ ਖੁਦ ਪੈਸੇ ਲੈ ਕੇ ਪੁਲਿਸ ਕੋਲੇ ਪਹੁੰਚ ਗਏ ਵੀ ਸਾਡਾ ਖਹਿੜਾ ਛੱਡ ਦਿਓ।
ਪੰਜਾਬ ਸਰਕਾਰ ਨੇ, ਮੈਂ ਫੇਰ ਉਸੇ ਮੁੱਦੇ ਤੇ ਆਉਂਗਾ, ਬਹੁਤ ਅੱਛਾ ਕੰਮ ਕੀਤਾ। ਕੋਈ ਹੋਰ ਵੀ ਹੋਊਗਾ ਐਮਐਲਏ ਜਾਂ ਮਿਨਿਸਟਰ, ਕਿਸੇ ਪਾਰਟੀ ਦਾ ਹੋਵੇ, ਆਪਣਾ ਹੋਵੇ, ਬੇਗਾਨਾ ਹੋਵੇ, ਕੋਈ ਅਫਸਰ ਹੋਵੇ, ਕਿਸੇ ਅਹੁਦੇ ਤੇ ਹੋਵੇ, ਇਹੀ ਹੋਣਾ ਚਾਹੀਦਾ। ਸਲੂਟ ਹੈ ਤੁਹਾਨੂੰ ਭਗਵੰਤ ਮਾਨ ਜੀ ਤੇ ਤੁਹਾਡੀ ਸਰਕਾਰ ਨੂੰ।